ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੁਹਾਨੂੰ ਖੁਸ਼ੀਆਂ ਦੇਵੇ, ਖੇੜੇ ਦੇਵੇ। ਸੋ ਅੱਜ ਇੱਕ ਤੁਹਾਨੂੰ ਵੱਖਰੀ ਜਿਹੀ ਵੰਨਗੀ ਦਾ ਗੀਤ ਸੁਣਾਉਣ ਲੱਗੀ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਦੱਸਿਆ ਕਰੋ ਕਿਹਾ ਜਿਹਾ ਲੱਗਦਾ, ਚੰਗਾ ਜਾਂ ਮਾੜਾ। ਕਈ ਵਾਰੀ ਕੋਈ ਬੋਲੀ ਜਾਂ ਗੀਤ ਤੁਹਾਡੇ ਕੋਲੇ ਹੁੰਦਾ ਹੈ, ਭੇਜ ਸਕਦੇ ਹੋ ਤੁਸੀਂ ਮੈਨੂੰ ਮੈਸੇਜ ਦੇ ਵਿੱਚ। ਜਦੋਂ ਕਮੈਂਟ ਕਰਦੇ ਹੋ ਨਾ, ਉਦੋਂ ਮੈਨੂੰ ਭੇਜ ਸਕਦੇ ਹੋ, ਮੈਂ ਗਾਉਣ ਦੀ ਜ਼ਰੂਰ ਕੋਸ਼ਿਸ਼ ਕਰੂੰਗੀ। ਸੋ ਮਾਣੋ ਆਨੰਦ ਫਿਰ ਵੱਖਰੇ ਜਿਹੇ ਗੀਤ ਦਾ। ਵਿਹੜਾ ਸਾਡਾ ਲੰਮ ਤਲੰਮਾ, ਵਿਹੜਾ ਸਾਡਾ ਲੰਮ ਤਲੰਮਾ, ਛਾਲ ਮਾਰ ਕੇ ਵੜਿਆ ਕਰ ਨੀ ਸੁਣ ਨਖਰੋ, ਛਾਲ ਮਾਰ ਕੇ ਵੜਿਆ ਕਰ ਨੀ ਸੁਣ ਨਖਰੋ। ਕਿਸੇ ਕੋਲੋਂ ਨਾ ਡਰਿਆ ਕਰ ਨੀ ਸੁਣ ਨਖਰੋ, ਤੂੰ ਕਿਸੇ ਕੋਲੋਂ ਨਾ ਡਰਿਆ ਕਰ ਨੀ ਸੁਣ ਨਖਰੋ। ਵਿਹੜੇ ਸਾਡੇ ਖੜੀ ਫਲਾਹੀ, ਵਿਹੜੇ ਸਾਡੇ ਖੜੀ ਫਲਾਹੀ, ਤੂੰ ਉਹਦੀ ਦਾਤਣ ਕਰਿਆ ਕਰ ਨੀ ਸੁਣ ਨਖਰੋ, ਨੀ ਤੂੰ ਉਹਦੀ ਦਾਤਣ ਕਰਿਆ ਕਰ ਨੀ ਸੁਣ ਨਖਰੋ, ਤੂੰ ਕਿਸੇ ਕੋਲੋਂ ਨਾ ਡਰਿਆ ਕਰ ਨੀ ਸੁਣ ਨਖਰੋ। ਵਿਹੜੇ ਸਾਡੇ ਪੱਕੀ ਖੂਹੀ, ਵਿਹੜੇ ਸਾਡੇ ਪੱਕੀ ਖੂਹੀ, ਨੀ ਤੂੰ ਉਹਦੀ ਚੂਲੀ ਭਰਿਆ ਕਰ ਨੀ ਸੁਣ ਨਖਰੋ, ਨੀ ਤੂੰ ਉਹਦੀ ਚੂਲੀ ਭਰਿਆ ਕਰ ਨੀ ਸੁਣ ਨਖਰੋ, ਤੂੰ ਬੋਚ ਬੋਚ ਪੱਬ ਧਰਿਆ ਕਰ ਨੀ ਸੁਣ ਨਖਰੋ। ਪੌੜੀ ਸਾਡੀ ਚਿੱਤਮ ਚਿੱਤੀ, ਪੌੜੀ ਸਾਡੀ ਚਿੱਤਮ ਚਿੱਤੀ, ਨੀ ਤੂੰ ਸੰਭਲ ਕੇ ਟੰਬਾ ਫੜਿਆ ਕਰ ਨੀ ਸੁਣ ਨਖਰੋ, ਨੀ ਤੂੰ ਸੰਭਲ ਕੇ ਟੰਬਾ ਫੜਿਆ ਕਰ ਨੀ ਸੁਣ ਨਖਰੋ, ਹਾਏ ਬੋਚ ਬੋਚ ਪੱਬ ਧਰਿਆ ਕਰ ਨੀ ਸੁਣ ਨਖਰੋ, ਤੂੰ ਬੋਚ ਬੋਚ ਕੇ ਬੋਚ ਬੋਚ ਪੱਬ ਕੋਠੇ ਤੇ ਤੂੰ ਚੜਿਆ ਕਰ ਨੀ ਸੁਣ ਨਖਰੋ।
ਵਿਹੜਾ ਸਾਡਾ ਲੰਮ ਤੁਲੰਮਾ, ਵਿਹੜਾ ਸਾਡਾ ਲੰਮ ਤੁਲੰਮਾ, ਨੀ ਤੂੰ ਸਿੱਧੀ ਅੰਦਰ ਵੜਿਆ ਕਰ ਨੀ ਸੁਣ ਨਖਰੋ। ਨੀ ਤੂੰ ਸਿੱਧੀ ਅੰਦਰ ਵੜਿਆ ਕਰ ਨੀ ਸੁਣ ਨਖਰੋ, ਤੂੰ ਕਿਸੇ ਕੋਲੋਂ ਨਾ ਡਰਿਆ ਕਰ ਨੀ ਸੁਣ ਨਖਰੋ। ਘਰ ਵਿੱਚ ਸਾਡੇ ਬੇਬੇ ਬਾਪੂ, ਘਰ ਵਿੱਚ ਸਾਡੇ ਬੇਬੇ ਬਾਪੂ, ਉਹਨਾਂ ਦੀ ਇੱਜ਼ਤ ਕਰਿਆ ਕਰ ਨੀ ਸੁਣ ਨਖਰੋ। ਨੀ ਤੂੰ ਉਹਨਾਂ ਦੀ ਇੱਜ਼ਤ ਕਰਿਆ ਕਰ ਨੀ ਸੁਣ ਨਖਰੋ, ਬੋਚ ਬੋਚ ਪੱਬ ਧਰਿਆ ਕਰ ਨੀ ਸੁਣ ਨਖਰੋ। ਵਿਹੜੇ ਸਾਡੇ ਮਾਂ ਦੀਆਂ ਝਿੜਕਾਂ, ਵਿਹੜੇ ਸਾਡੇ ਮਾਂ ਦੀਆਂ ਝਿੜਕਾਂ, ਨੀ ਤੂੰ ਚੁੱਪ ਕਰ ਝਿੜਕਾਂ ਜਰਿਆ ਕਰ ਨੀ ਸੁਣ ਨਖਰੋ। ਚੁੱਪ ਕਰ ਝਿੜਕਾਂ ਜਰਿਆ ਕਰ ਨੀ ਸੁਣ ਨਖਰੋ, ਤੂੰ ਦਿਲ ਨੂੰ ਹੌਲਾ ਕਰਿਆ ਕਰ ਨੀ ਸੁਣ ਨਖਰੋ। ਤੂੰ ਦਿਲ ਨੂੰ ਹੌਲਾ ਕਰਿਆ ਕਰ ਨੀ ਸੁਣ ਨਖਰੋ, ਬੋਚ ਬੋਚ ਪੱਬ ਧਰਿਆ ਕਰ ਨੀ ਸੁਣ ਨਖਰੋ। ਕਿਸੇ ਕੋਲੋਂ ਨਾ ਡਰਿਆ ਕਰ ਨੀ ਸੁਣ ਨਖਰੋ। ਧੰਨਵਾਦ ਜੀ।